ਕਾਂਗਰਸ, ਇੱਕ ਉੱਨੀ ਸੌ ਵੀਹ ਚ ਬਣੀ ਸੀ ਅਕਾਲੀ ਦਲ। ਉੱਨੀ ਸੌ ਵੀਹ ਵਾਲਿਆਂ ਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ। ਅੱਠ ਹਜ਼ਾਰ ਵੋਟ ਪਈ ਹੈ ਜੀ, ਛੇ ਸੱਤ ਪਰਸੈਂਟ। ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ, ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ, ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ। ਐਂ ਕਹਿੰਦੇ ਆ, ਮੈਨੂੰ ਦੋ ਤਿੰਨ ਨੇ ਕਿਹਾ, ਕਹਿੰਦੇ ਯਾਰ ਇਹਨਾਂ ਨੂੰ ਨਹੀਂ ਕਾਹਨੂੰ ਪੰਗਾ ਲੈਣਾ ਐਵੇਂ। ਸੋ ਗਿਆਰਾਂ ਬਾਰਾਂ ਹਜ਼ਾਰ ਦੀ ਲੀਡ ਤੇ ਹੰਕਾਰ, ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ, ਉਹ ਸਾਰਾ ਲੋਕਾਂ ਨੇ ਠੀਕ ਕਰਤਾ, ਕਿਉਂਕਿ ਲੋਕ ਧੌਣਾਂ ਚੋਂ ਸਰੀਏ ਕੱਢ ਦਿੰਦੇ ਆ ਜੀ। ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਆ ਸਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ। ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ, ਗੁਜਰਾਤ ਚੋਂ ਵੀ ਜਿੱਤ ਗਏ ਪੰਦਰਾਂ ਹਜ਼ਾਰ ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤੇ ਆ। ਸੋ ਵੀਰੋ, ਮਿਹਨਤ ਕਰਨੀ ਹੈ, ਤੁਹਾਡੀ ਮਿਹਨਤ ਹੈ, ਇਹ ਜਿੱਤ ਸਾਡੀ ਨਹੀਂ ਹੈਗੀ। ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਸਾਡਾ ਤਾਂ ਉਹੀ ਨਾਂ ਹੀ ਲੱਗਦਾ, ਕੰਮ ਤੁਸੀਂ ਕੀਤਾ ਬਾਈ, ਤੁਸੀਂ ਕੰਮ ਕੀਤਾ, ਤੁਸੀਂ ਕੰਮ ਕੀਤਾ, ਤੁਸੀਂ ਦਿਨ ਰਾਤ ਮਿਹਨਤ ਕੀਤੀ ਹੈ, ਡੋਰ ਟੂ ਡੋਰ ਗਏ ਹੋ, ਤੁਸੀਂ ਪੋਸਟਰ ਲਾਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡੇ ਹੀ ਆ, ਤੁਹਾਡੇ ਹੀ ਨੰਬਰ ਲੱਗਣਗੇ ਅੱਗੇ।
ਲੁਧਿਆਣਾ ਵੈਸਟ ਵਿੱਚ ਪਹੁੰਚ ਚੁੱਕੇ ਨੇ।
ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ, ਇਮਾਨਦਾਰੀ ਨਾਲ ਕੰਮ ਕਰੀ ਚੱਲੋ। ਲੋਕਾਂ ਨੂੰ ਸਭ ਪਤਾ, ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕੀ ਕਰਦਾ ਹੈ। ਲੋਕ ਜਦੋਂ ਫੈਸਲਾ ਕਰਦੇ ਨੇ, ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਦੋਂ ਕੁ ਫੈਸਲਾ ਕਰਦੇ ਨੇ। ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ, ਪਰ ਲੋਕਾਂ ਨੇ ਪਹਿਲਾਂ ਹੀ ਮਨ ਬਣਾ ਰੱਖਿਆ ਸੀ। ਸੋ ਇਹ ਤਾਂ ਪਬਲਿਕ ਹੈ, ਸਭ ਜਾਣਤੀ ਹੈ, ये पब्लिक है, सब जानती है, कौन है सच्चा कौन है झूठा सब पहचानती है, ये पब्लिक है, सब जानती है। ਸੋ ਇਸ ਕਰਕੇ ਤੁਹਾਡੇ ਨਾਲ ਤੁਹਾਡੇ ਵਰਗੇ ਆ, ਇੱਥੇ ਹੀ ਰਵਾਂਗੇ, ਐਂ ਰਵਾਂਗੇ। ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ, ਆਪਾਂ ਦੁੱਗਣੇ ਤਿੱਗਣੇ ਹੋ ਕੇ ਨਿਕਲੇ ਆ। ਬੜੀਆਂ ਅਫਵਾਹਾਂ ਫੈਲਾਉਂਦੇ ਆ, ਪਤਾ ਨਹੀਂ ਆਹ ਹੋ ਜੂ, ਉਹ ਹੋ ਜੂ, ਕੁਛ ਨਹੀਂ ਹੁੰਦਾ। ਤੁਸੀਂ ਧਰਤੀ ਤੇ ਰਹੋ ਬਸ, ਬਾਕੀ ਤੁਹਾਨੂੰ ਪਤਾ ਹੀ ਆ, ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ। ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ, ਬੱਲੇ ਸ਼ੇਰਾ, ਕਮਾਲ ਕਰਤੀ ਫਲਾਨਾ। ਕੱਲ ਮੈਨੂੰ ਗਾਲਾਂ ਕੱਢੀ ਜਾਂਦੇ ਸੀ ਉਹੀ, ਠੀਕ ਹੈ ਨਾ? ਸੋ ਜਿਉਂਦੇ ਵਸਦੇ ਰਹੋ। Thank you ਭੈਣੇ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਪੰਜਾਬ ਏਦਾਂ ਹੀ ਘੁੱਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸਾਨੂੰ ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਲੱਭ ਜੇ, ਉਹੀ ਬਹੁਤ ਆ। ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ। ਯਾਰ ਇੱਥੇ ਹੀ ਕਿਤੇ ਜੇ ਹੋਊ, ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆਹ ਕੀ ਹੋਈ ਜਾਂਦਾ, ਥੋੜੀ ਜਿਹੀ ਤੁੜਤੜੀ ਤਾਂ ਛਿੜੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਆਰਾਮ ਨਾਲ ਚੱਲਣਾ, ਆਰਾਮ ਨਾਲ ਜਾਣਾ। ਇੱਕ ਮੈਂ ਹੋਰ ਬੇਨਤੀ ਕਰਦਾ, ਕਿਸੇ ਨਾਲ ਲੜਨਾ ਨਹੀਂ। ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ, ਐਵੇਂ ਸੋਸ਼ਲ ਮੀਡੀਆ ਤੇ ਕਮੈਂਟਾਂ 'ਚ ਨਾ ਲੜ ਪਿਓ। ਜੇ ਜੇ ਕੁਝ ਕੋਈ ਕਹੀ ਜਾਂਦਾ, ਕਹੀ ਜਾਣ ਦੋ, ਕਿਉਂਕਿ ਜਦੋਂ ਜਿਹੜਾ ਮਾੜਾ ਭਲਵਾਨ ਹੁੰਦਾ, ਜਦੋਂ ਹਾਰਦਾ ਹੁੰਦਾ, ਉਹ ਦੰਦੀਆਂ ਵੱਢਣ ਲੱਗ ਜਾਂਦਾ, ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ। ਇਹ ਤਾਂ ਲੜਨ ਨੂੰ ਫਿਰਦੇ, ਆਪਾਂ ਕਿਉਂ ਲੜੀਏ ਵੀ? ਉਹਨੂੰ ਕਹੇ ਜੀ ਕੰਮ ਕਰਨਾ ਇਸ ਤਾਂ, ਇਸ ਤਾਂ ਜੋ ਕਰਨਾ ਇਸ ਤਾਂ ਭਾਈ ਲੋਕਾਂ ਵਾਸਤੇ ਕਰਨਾ। ਜਿੰਦਾਬਾਦ, ਬਹੁਤ ਬਹੁਤ ਮੁਬਾਰਕਾਂ ਮਨੀਸ਼ ਜੀ।
बहुत बहुत धन्यवाद भाई Bhagwant Mann जी को, सभी कार्यकर्ताओं को, सभी एमएलए, सभी मिनिस्टर, एमपीज, सबको बहुत बहुत बधाइयां। इंकलाब! कल आपने इंकलाब जिंदाबाद करके जी खुश कर दिया। मैं तो दिल्ली में बैठा था कल, मैं और arvind kejriwal जी साथ में बैठे थे, खूब दिल खुश हो गया। Sanjeev Arora जी को भी बहुत बहुत बधाई, एक एक कार्यकर्ता को, और सबसे ज्यादा Ludhiana West के लोगों को बहुत बहुत धन्यवाद, इतना मान, इतना प्यार सम्मान देने के लिए। जोरदार तालियां एक बार लुधियाना वेस्ट के लोगों के लिए बजाइए। बहुत बहुत धन्यवाद, क्योंकि आपने आपने Ludhiana West के चुनाव में केवल Sanjeev Arora जी को नहीं जिताया, मान साहब की सरकार को ही आगे नहीं बढ़ाया, बल्कि kejriwal जी kejriwal जी ने जो ईमानदारी की राजनीति की शुरुआत देश में की है उसको जिताया है। जो गुंडई बदमाशी की राजनीति के खिलाफ, अहंकार की राजनीति के खिलाफ, शरीफ सज्जन लोगों को राजनीति में लाने के लिए kejriwal जी ने, मान साहब ने, सब लोगों ने जो मिशन चलाया आज आप उस, उसको जिताया है। इसलिए Ludhiana West के लोगों का बहुत बहुत धन्यवाद। और इसलिए भी धन्यवाद, मैं जब चुनाव प्रचार में घूमता था तो कई पत्रकार मुझसे पूछते थे, मनीष जी ये सेमीफाइनल है? तो मैं कहना चाहता हूं सेमीफाइनल जो जीत लिया, अब फाइनल की बारी है। सेमीफाइनल। और आप देखो दो हज़ार बाईस में दो हज़ार बाईस में जब पूरे पंजाब में आंधी चल रही थी Aam Aadmi Party की, तब जितने वोटों से लुधियाना वेस्ट की सीट जीती थी उससे दोगुने मार्जिन से आपने लुधियाना वेस्ट की सीट जीती है, दोगुने मार्जिन से। यानी कि दो हज़ार बाईस में आंधी आई थी। कल kejriwal जी ने कहा है कि दो हज़ार बाईस में आंधी आई थी, अभी सेमीफाइनल तूफान की स्पीड से जीता है और पंजाब में रॉकेट की स्पीड से काम होंगे और दो हज़ार सत्ताईस में तूफान की स्पीड से जीत आएगी। तूफान की तैयारी करो, तूफान की तरह से जीतने की तैयारी करो। लेकिन लेकिन सारे कार्यकर्ताओं को, एमएलएस को, मिनिस्टर्स को, सबको मेरी रिक्वेस्ट है कि डेढ़ दो साल अभी पंजाब की जनता की इतनी सेवा करनी है। और जो लोग, जिन लोगों ने नशे का बीज पंजाब में बोया है उनको तो जनता ने उखाड़ दिया। नशे को उखाड़ने की जिम्मेदारी हमारी, आपकी, Aam Aadmi Party की है, हमारी सरकार की है। सबको मेहनत करनी है। पंजाब को नशा मुक्त बनाए बिना चैन नहीं लेंगे, सोएंगे नहीं, दिन रात एक करके करेंगे। करेंगे कि नहीं करेंगे? हाथ उठा के बताओ। पंजाब को नशा मुक्त बनाने के लिए kejriwal जी ने और मान साहब ने जो मिशन छेड़ रखा है उसको ठंडा नहीं पड़ने देंगे, उसको फिर से शुरू करेंगे और गांव-गांव तक एक एक गांव को नशा मुक्त बनाएंगे। पंजाब के एक एक बच्चे को शानदार एजुकेशन दिलवाएंगे, इसके लिए सरकार बनाई थी। पंजाब के एक एक गांव में एक एक किसान को मान साहब की नीतियों का फायदा पहुंचाएंगे, इसके लिए सरकार बनाई थी। तो अब सरकार तो बन गई है, एमएलए साहब भी बन गए हैं, Ludhiana West ने जिता के भेज दिया है। अब अगला बारी है हम सब लोगों की कि मिलके काम करेंगे और अब की बार फाइनल की तैयारी करेंगे। तैयार है? इंकलाब बोले सो निहाल। बहुत बहुत धन्यवाद।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚਾਲੂ ਕਰਾ ਦੇ, ਚਾਲੂ ਕਰਾ ਦੇ, ਮਾਨਯੋਗ ਅਰੋੜਾ ਸਾਹਿਬ।
ਮਾਈਕ ਬੰਦ ਹੋ।
ਹੈਲੋ, ਇਹ ਇਹ ਇਨਕਲਾਬ, Aam Aadmi Party. ਬਹੁਤ ਹੀ ਪਰਮ ਤੇ ਸਤਿਕਾਰਯੋਗ ਲੁਧਿਆਣਾ ਵੈਸਟ, ਲੁਧਿਆਣਾ ਔਰ ਸਮੁੱਚੇ ਪੰਜਾਬ ਦੇ ਵਿੱਚੋਂ ਪਹੁੰਚੇ ਮੇਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਿ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਸ਼ਾਨਦਾਰ ਜਿੱਤ ਹੈ ਜਿਹੜੀ ਉਹ ਦਰਜ ਕੀਤੀ ਹੈ। ਔਰ ਮਾਨ ਸਾਹਿਬ ਦੇ ਔਰ ਸਿਸੋਦੀਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ, ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦ ਆਵਾਜ਼ ਦੇ ਵਿੱਚ, ਨਾਰੇ ਦੇ ਵਿੱਚ ਮਾਨ ਸਾਹਿਬ ਨੂੰ, ਸਿਸੋਦੀਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆਹ ਡੇਢ ਸਾਲ ਘਰੇ ਟਿਕ ਕੇ ਨਹੀਂ ਬੈਠਣਾ। ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ, ਮੈਂ ਸਮਝਦਾ ਕਿ ਇਕੱਲੇ ਇੱਥੇ ਹੀ ਨਹੀਂ, ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕਿੱਲ arvind kejriwal ਜੀ ਦੀਆਂ ਨੀਤੀਆਂ ਨੇ ਬੀਜੇਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਦੀ ਛਾਤੀ ਦੇ ਵਿੱਚ ਠੋਕਿਆ, ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕਾਇਮ ਕਰਤਾ। ਤੇ ਇਹੀ ਜੋ ਸੈਮੀਫਾਈਨਲ ਕੱਲ ਆਪਾਂ ਜਿੱਤੇ, ਦੋ ਹਜ਼ਾਰ ਸਤਾਈ ਦੇ ਵਿੱਚ ਦੋ ਹਜ਼ਾਰ ਬਾਈ ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ, ਤਾਂ ਕਿ ਮੁੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਆਪਾਂ ਅਰਵਿੰਦ ਜੀ ਦੀ, ਮਾਨ ਸਾਹਿਬ ਦੀ, ਸਿਸੋਦੀਆ ਸਾਹਿਬ ਦੀ ਦੀਆਂ ਨੀਤੀਆਂ ਦੇ ਉੱਪਰ ਚੱਲਦੇ ਆਪਾਂ ਬਣਾ ਸਕੀਏ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ। ਆਲੋ।
ਵਾਹਿਗੁਰੂ ਜੀ ਕਾ ਖਾਲਸਾ। ਸਾਰੇ ਭਰਾਵੋ ਤੇ ਭੈਣੋ, ਇਹ ਜਿੱਤ ਮੇਰੀ ਨਹੀਂ, ਸਾਡੀ ਨਹੀਂ, ਇਹ ਸਾਰੀ ਤੁਹਾਡੀ ਜਿੱਤ ਹੈ, ਇਹ ਤੁਹਾਡੇ ਸ਼ਹਿਰ ਦੀ ਜਿੱਤ ਹੈ। ਮੈਂ ਸਿਰਫ ਇੱਕ ਲਾਈਨ ਬੋਲੂੰਗਾ, ਤੁਸੀਂ Sanjeev Arora ਜ਼ੋਰ ਦੀ ਬੋਲ ਦਿਓ। ਨਾ ਗੁੱਸਾ ਨਾ ਹੰਕਾਰ ਇਸ ਵਾਰ, Sanjeev Arora ਇਸ ਵਾਰ, ਨਾ ਗੁੱਸਾ ਨਾ ਹੰਕਾਰ। ਹਾਂਜੀ, ਦੇਖੋ ਹੁਣ ਨਾ ਗੁੱਸਾ ਕੰਮ ਆਇਆ, ਨਾ ਹੰਕਾਰ ਕੰਮ ਆਇਆ। ਮੈਂ ਤੁਹਾਨੂੰ ਸਨਮਾਨ ਦਿੰਦਾ ਰਿਹਾ ਪਿਛਲੇ ਸੌ ਦਿਨ, ਔਰ ਅੱਗੇ ਟਾਈਮ ਤੇ ਸਨਮਾਨ ਮਿਲੂਗਾ, ਤੁਹਾਡਾ ਇੱਕ ਇੱਕ ਕੰਮ ਹੋਊਗਾ। ਮੈਨੂੰ ਪ੍ਰੈਸ ਦੇ ਭਰਾ ਕਹਿੰਦੇ ਆ, ਪੁੱਛਦੇ ਆ, ਜਿੱਦਾਂ ਮਨੀਸ਼ ਜੀ ਨੇ ਕਿਹਾ, ਕਹਿੰਦੇ ਜੀ ਇਹ ਸੈਮੀ ਫਾਈਨਲ ਸੀ। ਮੈਂ ਕਿਹਾ ਜੇ ਇਹ ਸੈਮੀ ਫਾਈਨਲ ਸੀ, ਫਾਈਨਲ ਅਸੀਂ ਜਿੱਤ ਗਏ।
ਫੇਰ ਕਹਿੰਦੇ ਜੀ ਇਹ ਟ੍ਰੇਲਰ ਹੈ। ਮੈਂ ਕਿਹਾ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ, ਸੁਪਰ ਹਿੱਟ ਹੈ। ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਹਾਂ। ਇੱਕ ਪਰਿਵਾਰ ਹੈ Aam Aadmi Party ਦਾ, ਜਿੱਥੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ arvind kejriwal ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਮਾਨ ਸਾਹਿਬ, ਸਿਸੋਦੀਆ ਸਾਹਿਬ, ਪ੍ਰਧਾਨ ਜੀ ਅਮਨ ਅਰੋੜਾ ਜੀ, ਸਾਰੇ ਮੰਤਰੀ ਸਾਹਿਬਾਨ, ਐਮਪੀ, ਐਮਐਲਏ, ਕਾਉਂਸਲਰ, ਜਿਹੜੇ ਹੋਰ ਸਾਰੇ ਵਰਕਰ, ਸਾਰਿਆਂ ਨੇ ਮਿਲ ਕੇ ਲੜਾਈ ਲਿੱਤੀ। ਦੂਜੇ ਪਾਸੇ ਤੁਸੀਂ ਦੇਖਿਆ ਕਿੱਦਾਂ ਉਹ ਪਰਿਵਾਰ ਖਿੰਡਿਆ ਪਿਆ ਸੀ। ਦੂਜਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ, ਮੇਰੇ ਦੋਸਤ ਹੈ, ਸਾਰੇ ਲੁਧਿਆਣੇ ਵਾਸੀ ਹੈ। ਇਹਨਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ, ਮੈਂ ਸਾਰਿਆਂ ਦਾ ਤੁਹਾਡਾ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ।